ਤੁਹਾਡੇ ਮੁਤਾਬਕ ਜਿਹੜੇ ਤੁਹਾਡੇ ਇਲਾਕੇ ਦੇ ਵਿੱਚ ਪੰਜਾਬੀ ਵਸਦੇ ਨੇ ਜਾਂ ਓਵਰਆਲ ਆਪਾਂ ਅਮਰੀਕਾ ਦੇ ਵਿੱਚ ਪੰਜਾਬੀਆਂ ਦੀ ਗੱਲ ਕਰ ਲਈਏ, ਤਾਂ ਤੁਹਾਨੂੰ ਕੀ ਲੱਗਦਾ ਕਿ ਪੰਜਾਬੀਆਂ ਦੇ ਕਿਹੜੇ ਮੁੱਦੇ ਨੇ ਜੀ ਜਿਨ੍ਹਾਂ ਦੇ ਉੱਤੇ ਗੱਲ ਹੋਣੀ ਚਾਹੀਦੀ ਹੈ, ਜਿਨ੍ਹਾਂ ਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ?
ਸੋ ਆਪਣੀ ਪਹਿਲੀ ਚੀਜ਼ ਤਾਂ ਹੈਗੀ ਆ ਆਪਣੀ ਯੂਥ ਦੀ, ਵੀ ਆਪਾਂ ਨੂੰ ਉਹਨਾਂ ਦੀ ਬੈਸਟ ਐਜੂਕੇਸ਼ਨ ਹੋਣੀ ਚਾਹੀਦੀ ਆ।
ਜੀ।
ਤੇ ਨੈਕਸਟ ਚੀਜ਼ ਹੈਗੀ ਆ ਆਪਣੇ ਵੀ ਜਿਹੜੇ ਸਮਾਲ ਬਿਜ਼ਨੈਸਸ ਆ ਜਾਂ Punjabi ਫੈਮਲੀਜ਼ ਬਿਜ਼ਨੈਸਸ ਓਨ ਕਰਦੇ ਆ, ਤਾਂ ਉਹਨਾਂ ਦਾ ਕਿਵੇਂ ਆਪਾਂ ਉਹਨਾਂ ਨੂੰ ਸਪੋਰਟ ਕਰ ਸਕਦੇ ਆ ਤਾਂ ਕਿ ਆਪਣੇ ਪੰਜਾਬੀਜ਼ ਨੂੰ ਆਪਣੀ ਇਕਨੋਮੀ ਦੇ ਵਿੱਚ ਵੀ ਡਿਵੈਲਪਮੈਂਟ ਜ਼ਿਆਦਾ ਹੋਵੇ ਤੇ ਆਪਣੇ ਲੈਂਡ ਦੇ ਵਿੱਚ ਵੀ ਜ਼ਿਆਦਾ ਡਿਵੈਲਪਮੈਂਟ ਹੋਵੇ, ਰੀਅਲ ਐਸਟੇਟ ਦੇ ਵਿੱਚ, ਇਹ ਜਿਹੀਆਂ ਚੀਜ਼ਾਂ ਦੇ ਵਿੱਚ।
ਹੂੰ, ਹੂੰ। ਹੂੰ, ਹੂੰ।
ਸੋ ਇਹ ਟਾਪ 2 ਇੰਪੋਰਟੈਂਟ ਚੀਜ਼ਾਂ ਆਪਣੀ ਹੈਗੀਆਂ ਵੀ ਆਪਣੀ ਐਜੂਕੇਸ਼ਨ ਐਂਡ ਆਪਣੇ ਸਮਾਲ ਬਿਜ਼ਨੈਸਸ ਨੂੰ ਪ੍ਰੋਟੈਕਟ ਕਰਨਾ ਤੇ ਆਪਣੇ ਬਿਜ਼ਨੈਸਸ ਨੂੰ ਗਰੋ ਕਰਨਾ।
ਤੁਸੀਂ ਹੋਮਲੈਸਨੈਸ ਤੇ ਡਰੱਗਸ ਦਾ ਮੁੱਦਾ ਵੀ ਜਿਹੜਾ ਛੋਹਿਆ ਆਪਣੇ ਇਲੈਕਸ਼ਨਸ ਦੇ ਵਿੱਚ।
ਇੱਥੇ ਅਸੀਂ Kent ਦੇ ਵਿੱਚ ਰਹਿੰਦੇ ਆ, ਇੱਥੇ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਆ ਹੋਮਲੈਸਨੈਸ ਐਂਡ ਡਰੱਗਸ ਦੀ।
ਹੂੰ, ਹੂੰ।
ਇੱਥੇ ਬਹੁਤ ਹੈਗੇ ਆ ਜਿਹੜੇ ਨਸ਼ੇ ਖਾਂਦੇ ਆ, ਬੱਸਸ ਤੇ ਜਾਂਦੇ ਆ, ਨਸ਼ੇ ਖਾਂਦੇ ਆ, ਸਟੋਰਾਂ ਦੇ ਵਿੱਚੋਂ ਚੋਰੀਆਂ ਕਰਦੇ ਆ ਤਾਂ ਕਿ ਨਸ਼ੇ ਹੋਰ ਬਾਏ ਕਰ ਸਕਣ ਉਹ। ਤੇ ਫਿਰ ਆਲਸੋ ਆਪਣੇ ਹੋਮਲੈਸਨੈਸ ਨੂੰ ਆਪਣੀ ਸਿਟੀ ਤੇ ਸਟੇਟ ਹਰ ਸਾਲ ਜ਼ਿਆਦਾ ਜ਼ਿਆਦਾ ਪੈਸੇ ਵੱਧਦੀ ਜਾਂਦੀ ਆ ਵੀ ਆਪਾਂ ਨੂੰ ਜ਼ਿਆਦਾ ਦੇਣੀਆਂ ਚਾਹੀਦੇ ਆ ਪੈਸੇ ਉਹਨਾਂ ਨੂੰ, ਟੈਕਸਸ ਵਧਾ ਵਧਾ ਕੇ ਆਪਣੇ ਉਹਨਾਂ ਨੂੰ ਜ਼ਿਆਦਾ ਪੈਸੇ ਦਿੰਦੇ ਆ ਹੋਮਲੈਸ ਨੂੰ, ਪਰ ਫਿਰ ਹਰ ਸਾਲ ਪ੍ਰੋਬਲਮ ਵੱਧਦੀ ਜਾਂਦੀ ਆ। ਹੁਣ ਇਹ ਮੈਂ ਚਾਹੁੰਦੀ ਆ ਵੀ ਆਪਣੇ Kent ਸਿਟੀ ਕੌਂਸਲ ਦੇ ਵਿੱਚ ਜਦੋਂ ਮੈਂ ਆਉਂਦੀ ਆ ਤੇ ਆਪਣੇ Punjabi ਬਿਜ਼ਨਸ ਓਨਰਸ ਜਿਹੜੇ ਹੈਗੇ ਆ, ਇਹਨਾਂ ਤੇ ਟੈਕਸਸ ਵਧਾਏ ਨਾ ਜਾਣ, ਤੇ ਇਹਨਾਂ ਤੇ ਆਪਾਂ ਚਾਹੁੰਦੇ ਆ ਵੀ ਆਪਣੇ ਹੋਮਲੈਸ ਨੂੰ ਤੇ ਜਿਹੜੇ ਡਰੱਗਸ ਖਾਂਦੇ ਆ ਉਹਨਾਂ ਨੂੰ ਆਪਾਂ ਨੂੰ ਜ਼ਿਆਦਾ ਪੈਸੇ ਨਹੀਂ ਦੇਣੇ ਚਾਹੀਦੇ, ਉਹਨਾਂ ਨੂੰ ਆਪਾਂ ਨੂੰ ਟ੍ਰੀਟਮੈਂਟ ਦੇਣੀ ਚਾਹੀਦੀ ਆ, ਰੀਐਲੋਕੇਟ ਕਰਨਾ ਚਾਹੀਦਾ ਆਪਣਾ ਬਜਟ, ਵੀ ਆਪਾਂ ਆਪਣੀ ਪੁਲਿਸ ਨੂੰ ਪੂਰੀ ਸਪੋਰਟ ਕਰੀਏ, ਜਿਹੜੀ ਲਾਅ ਐਨਫੋਰਸਮੈਂਟ ਆ ਉਹਨਾਂ ਨੂੰ ਆਪਾਂ ਪੂਰੀ ਸਪੋਰਟ ਕਰਨੀ ਆ, ਕਿਉਂਕਿ ਫਿਰ ਲਾਅ ਐਨਫੋਰਸਮੈਂਟ ਗਾਂਹ ਇਹਨਾਂ ਨੂੰ ਐਕਚੁਅਲੀ ਲਾਅ ਐਨਫੋਰਸ ਕਰ ਸਕਦੀ ਹੈ।
ਜੀ। ਹੂੰ, ਹੂੰ। ਤੇ ਇਹਦੇ ਬਾਰੇ ਜਦੋਂ ਤੁਸੀਂ ਕੰਪੇਨ ਕਰ ਰਹੇ ਹੋ, ਜਦੋਂ ਤੁਸੀਂ ਲੋਕਾਂ ਦੇ ਵਿੱਚ ਜਾ ਰਹੇ ਹੋ, ਤਾਂ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਹੈ, ਖਾਸ ਕਰਕੇ Punjabi ਭਾਈਚਾਰੇ ਦਾ ਜਾਂ ਦੂਜੇ ਜਿਹੜੇ ਛੋਟੇ ਕਾਰੋਬਾਰੀ ਨੇ ਉਹਨਾਂ ਦਾ?
ਹਾਂਜੀ, ਉਹਨਾਂ ਦਾ ਐਕਚੁਅਲੀ ਬਹੁਤ ਵਧੀਆ ਰਿਸਪਾਂਸ ਹੋਇਆ ਸਾਨੂੰ, ਬਹੁਤ ਜ਼ਿਆਦਾ ਸਪੋਰਟ ਮਿਲੀ ਆ ਸਾਨੂੰ।
ਹੂੰ, ਹੂੰ।
ਨੰਬਰ 1 ਤਾਂ ਆਫ ਕੋਰਸ ਆਪਣੀ Punjabi ਕਮਿਊਨਿਟੀ ਦੇ ਵਿੱਚ ਬਹੁਤ ਸਪੋਰਟ ਹੋਈ ਆ, ਕਿਉਂਕਿ ਉਹ ਚਾਹੁੰਦੇ ਆ ਵੀ ਚੇਂਜ ਹੋਵੇ।
ਅੱਛਾ, ਇੱਕ ਤੁਸੀਂ ਬੱਚਿਆਂ ਦੀ ਐਜੂਕੇਸ਼ਨ ਦਾ ਮੁੱਦਾ ਵੀ ਚੁੱਕਿਆ। ਬੱਚਿਆਂ ਦੀ ਐਜੂਕੇਸ਼ਨ ਦੇ ਵਿੱਚ ਕੀ ਨਿਘਾਰ ਆਏ ਨੇ, ਕੀ ਉਹਦੇ ਵਿੱਚ ਖਾਮੀਆਂ ਨੇ, ਕਮੀਆਂ ਨੇ ਜਿਨ੍ਹਾਂ ਨੂੰ ਤੁਸੀਂ ਦੂਰ ਕਰੋਗੇ?
ਇਹ ਨੰਬਰ 1 ਚੀਜ਼ ਹੈਗੀ ਆ ਵੀ ਆਪਣੇ ਬੱਚਿਆਂ ਦੀ ਐਜੂਕੇਸ਼ਨ। ਇੱਥੇ Kent ਦੇ ਵਿੱਚ ਸਕੂਲ ਡਿਸਟ੍ਰਿਕਟਸ ਦੇ ਵਿੱਚ ਉਹ ਗਲਤ ਚੀਜ਼ਾਂ ਸਿਖਾ ਰਹੇ ਆ ਆਪਣੇ ਬੱਚਿਆਂ ਨੂੰ। ਇੱਕ ਉਹ ਛੋਟੇ ਹੁੰਦਿਆਂ ਤੋਂ ਹੀ ਸ਼ੁਰੂ ਕਰਨ ਲੱਗ ਜਾਂਦੇ ਆ ਤੇ ਛੋਟੇ ਹੁੰਦਿਆਂ ਤੋਂ ਹੀ ਜਿਹੜੀ ਜੈਂਡਰ ਚੇਂਜ ਕਰਨ ਦੀ ਗੱਲ ਹੈਗੀ ਆ, ਉਹਨਾਂ ਨੇ ਬੱਚਿਆਂ ਨੂੰ ਸਿਖਾਉਣ ਲਾਤੀ ਆ, ਤੇ ਇਹ ਆਪਾਂ ਚਾਹੁੰਦੇ ਨਹੀਂ ਹੈਗੇ।
ਹੂੰ, ਹੂੰ।
ਜਿਹੜੀ ਮੇਰੀ ਅਪੋਨੈਂਟ ਹੈਗੀ ਆ, ਉਹ 8 ਸਾਲ ਆਫਿਸ ਦੇ ਵਿੱਚ ਰਹੀ ਆ। 8 ਸਾਲਾਂ ਦੇ ਪਿਛਲੇ 8 ਸਾਲਾਂ ਦੇ ਵਿੱਚ ਨਾਲੇ ਤਾਂ ਕ੍ਰਾਈਮ ਵਧੀ ਜਾਂਦੀ ਆ, ਨਾਲੇ ਆਹ ਜਿਹੜੀਆਂ ਜੈਂਡਰ ਚੇਂਜ ਦੀਆਂ ਚੀਜ਼ਾਂ ਹੋਰ ਹੋਰ ਨਾਰਮਲਾਈਜ਼ ਹੋਈ ਜਾਂਦੀਆਂ ਆ ਛੋਟੇ ਛੋਟੇ ਬੱਚਿਆਂ ਨੂੰ।
ਹੂੰ। ਹੂੰ, ਹੂੰ।
ਤੇ ਨੈਕਸਟ ਚੀਜ਼ ਹੈਗੀ ਆ ਜਿਹੜੀ ਆਪਣੇ ਬਿਜ਼ਨੈਸਸ ਆ, ਇੱਥੋਂ Kent ਨੂੰ ਛੱਡ ਕੇ ਹੋਰ ਸਿਟੀਜ਼ ਦੇ ਵਿੱਚ ਜਾ ਰਹੇ ਆ, ਕਿਉਂਕਿ ਇੱਥੇ ਮਾਹੌਲ ਵਧੀਆ ਨਹੀਂ ਹੈਗਾ ਬਿਜ਼ਨੈਸਸ ਲਈ। ਸੋ 8 ਸਾਲ ਹੋ ਗਿਆ ਤੁਹਾਨੂੰ, ਤੁਸੀਂ ਕਮਿਊਨਿਟੀ ਲਈ ਕੁਛ ਕੀਤਾ ਨਹੀਂ ਹੈਗਾ।
ਹੂੰ।
ਆਪਾਂ ਨੂੰ ਜ਼ਿਆਦਾ ਹੁਣ ਚੇਂਜ ਚਾਹੀਦੀ ਆ। ਇਹ ਕੋਈ ਪਰਸਨਲ ਅਟੈਕ ਨਹੀਂ ਸੀ ਹੈਗਾ ਉਹਦੇ ਤੇ, ਪਰ ਹੁਣ ਉਹਨਾਂ ਨੇ ਜਦੋਂ ਸਾਡੀ ਫੈਮਿਲੀ ਨੂੰ ਵੀ ਇਨਵੋਲਵ ਕੀਤਾ ਹੋਇਆ ਗਾਂਹ ਸਾਨੂੰ ਡਿਬੇਟ ਦੇ ਬਾਹਰ ਅਸੀਂ ਉਹਨਾਂ ਨੂੰ ਫੇਅਰਲੀ ਡਿਬੇਟ ਕੀਤੀ ਸੀ, ਆਪਦੇ ਵਿਚਾਰ ਸਾਂਝੇ ਜਿਹੜੇ ਅਸੀਂ ਚਾਹੁੰਦੇ ਸੀ ਦੂਜੀ ਕਮਿਊਨਿਟੀ ਨੂੰ ਸੁਣਨ ਲਈ।
ਹੂੰ।
ਉਹ ਤੋਂ ਬਾਅਦ ਉਹਨਾਂ ਨੇ ਬਾਹਰ ਜਾ ਕੇ ਸਾਡੇ ਬਾਰੇ ਸਾਨੂੰ ਗਾਲਾਂ ਵੀ ਕੱਢੀਆਂ ਸੀ। ਅਸੀਂ ਵੀਡੀਓ ਰਿਕਾਰਡ ਕੀਤੀ ਆ।
ਚੁੱਕੇ ਨੇ ਹਰਨੀਤ kaur ਗਰੇਵਾਲ ਜੀ। ਹਰਨੀਤ kaur ਗਰੇਵਾਲ ਜੀ ਜਿਹੜੇ ਨੇ, ਉਹ ਇਸ ਟਾਈਮ Kent ਵਾਸ਼ਿੰਗਟਨ ਤੋਂ ਸਿਟੀ ਕੌਂਸਲ ਦੀ ਜਿਹੜੀ ਇਲੈਕਸ਼ਨ ਆ ਉਹ ਲੜਨ ਜਾ ਰਹੇ ਨੇ। ਪੰਜਾਬੀਆਂ ਦੇ ਮੁੱਦੇ ਜਾਂ ਉੱਥੋਂ ਦੇ ਕਾਰੋਬਾਰੀਆਂ ਦੇ ਮੁੱਦਿਆਂ ਨੂੰ ਉਹਨਾਂ ਨੇ ਤਰਜੀਹ ਦੇ ਆਧਾਰ ਦੇ ਉੱਤੇ ਪਹਿਲ ਦਿੱਤੀ ਹੈ, ਰੱਖਿਆ, ਤੇ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਰਨੀਤ kaur ਗਰੇਵਾਲ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ Punjabi Radio USA.
ਸਤਿ ਸ਼੍ਰੀ ਅਕਾਲ, thank you ਤੁਹਾਡਾ, ਤੁਸੀਂ ਸਾਨੂੰ ਹੋਸਟ ਕੀਤਾ। Thank you Punjab Radio, ਤੇ ਅਸੀਂ ਰੀਅਲੀ ਹੈਪੀ ਹਾਂ ਇੱਥੇ ਆਉਣ ਲਈ ਤੇ ਆਪਣਾ ਮੈਸੇਜ ਸਾਰਿਆਂ ਨਾਲ ਸ਼ੇਅਰ ਕਰਨ ਲਈ।
ਜੀ, ਤੇ ਆਪਾਂ ਜੇ ਇੱਥੋਂ ਹੀ ਸ਼ੁਰੂਆਤ ਕਰ ਲਈਏ ਵੀ ਤੁਹਾਡੇ ਮੁਤਾਬਕ ਜਿਹੜੇ ਤੁਹਾਡੇ ਇਲਾਕੇ ਦੇ ਵਿੱਚ ਪੰਜਾਬੀ ਵਸਦੇ ਨੇ ਜਾਂ ਓਵਰਆਲ ਆਪਾਂ ਅਮਰੀਕਾ ਦੇ ਵਿੱਚ ਪੰਜਾਬੀਆਂ ਦੀ ਗੱਲ ਕਰ ਲਈਏ, ਤਾਂ ਤੁਹਾਨੂੰ ਕੀ ਲੱਗਦਾ ਕਿ ਪੰਜਾਬੀਆਂ ਦੇ ਕਿਹੜੇ ਮੁੱਦੇ ਨੇ ਜੀ ਜਿਨ੍ਹਾਂ ਦੇ ਉੱਤੇ ਗੱਲ ਹੋਣੀ ਚਾਹੀਦੀ ਹੈ, ਜਿਨ੍ਹਾਂ ਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ?
ਹਾਂਜੀ, ਇੱਕ ਤਾਂ ਆਪਣੀ ਪਹਿਲੀ ਚੀਜ਼ ਤਾਂ ਹੈਗੀ ਹੈ ਤਾਂ ਆਪਣੇ ਸਾਰਿਆਂ ਦੀ ਐਜੂਕੇਸ਼ਨ ਹੈ, ਕਿਉਂਕਿ ਆਪਾਂ ਸਾਰੇ Punjabi ਯੂਥ ਜਿਹੜੀ ਹੈ, ਇਹ ਆਪਾਂ ਸਾਰਿਆਂ ਨੇ ਗਾਂਹ ਲੈ ਕੇ ਜਾਣੀ ਆਪਦੇ ਮੈਸੇਜ ਤੇ ਆਪਣੀ ਹਿਸਟਰੀ ਐਂਡ ਵੈਲਿਊਜ਼, ਆਪਾਂ ਗਾਂਹ ਲੈ ਕੇ ਜਾਣੀ ਆਪਣੇ ਇਤਿਹਾਸ ਨੂੰ। ਸੋ ਆਪਣੀ ਪਹਿਲੀ ਚੀਜ਼ ਤਾਂ ਹੈਗੀ ਆ ਆਪਣੀ ਯੂਥ ਦੀ ਵੀ ਆਪਾਂ ਨੂੰ ਉਹਨਾਂ ਦੀ ਬੈਸਟ ਐਜੂਕੇਸ਼ਨ ਹੋਣੀ ਚਾਹੀਦੀ ਹੈ। ਤੇ ਨੈਕਸਟ ਚੀਜ਼ ਹੈਗੀ ਆ ਆਪਣੇ ਵੀ ਜਿਹੜੇ ਸਮਾਲ ਬਿਜ਼ਨੈਸਸ ਆ ਜਾਂ Punjabi ਫੈਮਲੀਜ਼ ਬਿਜ਼ਨੈਸਸ ਓਨ ਕਰਦੇ ਆ, ਤਾਂ ਉਹਨਾਂ ਦਾ ਕਿਵੇਂ ਆਪਾਂ ਉਹਨਾਂ ਨੂੰ ਸਪੋਰਟ ਕਰ ਸਕਦੇ ਹਾਂ ਤਾਂ ਕਿ ਆਪਣੇ ਪੰਜਾਬੀਜ਼ ਨੂੰ ਆਪਣੀ ਇਕਨੋਮੀ ਦੇ ਵਿੱਚ ਵੀ ਡਿਵੈਲਪਮੈਂਟ ਜ਼ਿਆਦਾ ਹੋਵੇ ਤੇ ਆਪਣੇ ਲੈਂਡ ਦੇ ਵਿੱਚ ਵੀ ਜ਼ਿਆਦਾ ਡਿਵੈਲਪਮੈਂਟ ਹੋਵੇ, ਰੀਅਲ ਐਸਟੇਟ ਦੇ ਵਿੱਚ, ਇਹ ਜਿਹੀਆਂ ਚੀਜ਼ਾਂ ਦੇ ਵਿੱਚ। ਸੋ ਇਹ ਟਾਪ 2 ਇੰਪੋਰਟੈਂਟ ਚੀਜ਼ਾਂ ਆਪਣੀ ਹੈਗੀਆਂ ਵੀ ਆਪਣੀ ਐਜੂਕੇਸ਼ਨ ਐਂਡ ਆਪਣੇ ਸਮਾਲ ਬਿਜ਼ਨੈਸਸ ਨੂੰ ਪ੍ਰੋਟੈਕਟ ਕਰਨਾ ਤੇ ਆਪਣੇ ਬਿਜ਼ਨੈਸਸ ਨੂੰ ਗਰੋ ਕਰਨਾ।
ਤੁਸੀਂ ਹੋਮਲੈਸਨੈਸ ਤੇ ਡਰੱਗਸ ਦਾ ਮੁੱਦਾ ਵੀ ਜਿਹੜਾ ਛੋਹਿਆ ਆਪਣੇ ਇਲੈਕਸ਼ਨਸ ਦੇ ਵਿੱਚ।
ਹਾਂਜੀ, ਇੱਥੇ ਅਸੀਂ Kent ਦੇ ਵਿੱਚ ਰਹਿੰਦੇ ਆ, ਇੱਥੇ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਆ ਹੋਮਲੈਸਨੈਸ ਐਂਡ ਡਰੱਗਸ ਦੀ। ਇੱਥੇ ਬਹੁਤ ਹੈਗੇ ਆ ਜਿਹੜੇ ਨਸ਼ੇ ਖਾਂਦੇ ਆ, ਬੱਸਸ ਤੇ ਜਾਂਦੇ ਆ, ਨਸ਼ੇ ਖਾਂਦੇ ਆ, ਸਟੋਰਾਂ ਦੇ ਵਿੱਚੋਂ ਚੋਰੀਆਂ ਕਰਦੇ ਆ ਤਾਂ ਕਿ ਨਸ਼ੇ ਹੋਰ ਬਾਏ ਕਰ ਸਕਣ ਉਹ। ਤੇ ਫਿਰ ਆਲਸੋ ਆਪਣੇ ਹੋਮਲੈਸਨੈਸ ਨੂੰ ਆਪਣੀ ਸਿਟੀ ਤੇ ਸਟੇਟ ਹਰ ਸਾਲ ਜ਼ਿਆਦਾ ਜ਼ਿਆਦਾ ਪੈਸੇ ਵੱਧਦੀ ਜਾਂਦੀ ਆ ਵੀ ਆਪਾਂ ਨੂੰ ਜ਼ਿਆਦਾ ਦੇਣੀਆਂ ਚਾਹੀਦੇ ਆ ਪੈਸੇ ਉਹਨਾਂ ਨੂੰ, ਟੈਕਸਸ ਵਧਾ ਵਧਾ ਕੇ ਆਪਣੇ ਉਹਨਾਂ ਨੂੰ ਜ਼ਿਆਦਾ ਪੈਸੇ ਦਿੰਦੇ ਆ ਹੋਮਲੈਸ ਨੂੰ, ਪਰ ਫਿਰ ਹਰ ਸਾਲ ਪ੍ਰੋਬਲਮ ਵੱਧਦੀ ਜਾਂਦੀ ਆ। ਸੋ ਇਹਦਾ ਮਤਲਬ ਹੈਗਾ ਜਦੋਂ ਆਪਾਂ ਹੋਰ ਪੈਸੇ ਕੋਈ ਚੀਜ਼ 'ਚ ਪਾਉਂਦੇ ਆ ਪਰ ਉਹ ਪ੍ਰੋਬਲਮ ਸੋਲਵ ਨਹੀਂ ਹੁੰਦੀ, ਆਪਾਂ ਨੂੰ ਹੋਰ ਕੋਈ ਇਹਨਾਂ ਦੇ ਹੱਲ ਲੱਭਣੇ ਪੈਣਗੇ। ਫਿਰ ਆਪਣੀ ਇਹ ਪ੍ਰੋਬਲਮ ਹੈਗੀ ਆ ਵੀ ਹੁਣ ਇਹ ਮੈਂ ਚਾਹੁੰਦੀ ਆ ਵੀ ਆਪਣੇ Kent ਸਿਟੀ ਕੌਂਸਲ ਦੇ ਵਿੱਚ ਜਦੋਂ ਮੈਂ ਆਉਂਦੀ ਆ ਤੇ ਆਪਣੇ Punjabi ਬਿਜ਼ਨਸ ਓਨਰਸ ਜਿਹੜੇ ਹੈਗੇ ਆ, ਇਹਨਾਂ ਤੇ ਟੈਕਸਸ ਵਧਾਏ ਨਾ ਜਾਣ, ਤੇ ਇਹਨਾਂ ਤੇ ਆਪਾਂ ਚਾਹੁੰਦੇ ਆ ਵੀ ਆਪਣੇ ਹੋਮਲੈਸ ਨੂੰ ਤੇ ਜਿਹੜੇ ਡਰੱਗਸ ਖਾਂਦੇ ਆ ਉਹਨਾਂ ਨੂੰ ਆਪਾਂ ਨੂੰ ਜ਼ਿਆਦਾ ਪੈਸੇ ਨਹੀਂ ਦੇਣੇ ਚਾਹੀਦੇ, ਉਹਨਾਂ ਨੂੰ ਆਪਾਂ ਨੂੰ ਟ੍ਰੀਟਮੈਂਟ ਦੇਣੀ ਚਾਹੀਦੀ ਆ, ਰੀਐਲੋਕੇਟ ਕਰਨਾ ਚਾਹੀਦਾ ਆਪਣਾ ਬਜਟ ਵੀ ਆਪਾਂ ਆਪਣੀ ਪੁਲਿਸ ਨੂੰ ਪੂਰੀ ਸਪੋਰਟ ਕਰੀਏ, ਜਿਹੜੀ ਲਾਅ ਐਨਫੋਰਸਮੈਂਟ ਆ ਉਹਨਾਂ ਨੂੰ ਆਪਾਂ ਪੂਰੀ ਸਪੋਰਟ ਕਰਨੀ ਆ, ਕਿਉਂਕਿ ਫਿਰ ਲਾਅ ਐਨਫੋਰਸਮੈਂਟ ਗਾਂਹ ਇਹਨਾਂ ਨੂੰ ਐਕਚੁਅਲੀ ਲਾਅ ਐਨਫੋਰਸ ਕਰ ਸਕਦੀ ਆ। ਕਿਉਂਕਿ ਹੁਣ Kent ਦੇ ਵਿੱਚ ਉਹਨਾਂ ਨੇ ਡੀਕ੍ਰਿਮੀਨਲਾਈਜ਼ ਕੀਤੀਆਂ ਹੋਈਆਂ ਚੋਰੀਆਂ ਅੰਡਰ $1000 ਤੋਂ ਥੱਲੇ। ਮੈਨੂੰ ਪਤਾ ਆਪਣੇ ਉੱਥੇ ਸੈਨ ਫਰਾਂਸਿਸਕੋ California ਦੇ ਵਿੱਚ ਵੀ ਇਹ ਹੋਇਆ ਸੀ।
ਇੱਦਾਂ ਹੀ ਆ, ਬਿਲਕੁਲ।
ਹਾਂਜੀ, ਸੋ ਇਹ ਮੈਂ ਚਾਹੁੰਦੇ ਨਹੀਂ ਹੈਗੇ ਵੀ ਆਪਣੀ ਸਿਟੀ ਦੇ ਵਿੱਚ ਆਵੇ, ਕਿਉਂਕਿ ਆਪਣੇ Punjabi ਜਿਹੜੇ ਗੈਸ ਸਟੇਸ਼ਨ ਓਨਰਸ ਹੈਗੇ ਆ, ਸਮਾਲ ਬਿਜ਼ਨਸ ਓਨਰਸ ਹੈਗੇ ਆ, ਈਵਨ ਹੋਟਲ ਓਨਰਸ ਵੀ ਹੈਗੇ ਆ, ਆਪਾਂ ਨੂੰ ਸਾਰਿਆਂ ਨੂੰ ਇਸ ਚੀਜ਼ ਦਾ ਪ੍ਰਾਈਸ ਪੇ ਕਰਨਾ ਪੈਂਦਾ ਹੈ ਆਪਾਂ ਨੂੰ। ਸੋ ਆਪਾਂ ਨੂੰ ਮੇਕ ਸ਼ੋਰ ਕਰਨਾ ਪੈਣਾ ਵੀ ਆਪਾਂ ਲਾਅ ਐਨਫੋਰਸਮੈਂਟ ਤੇ ਜ਼ਿਆਦਾ ਪੈਸੇ ਦੇਈਏ, ਹੋਮਲੈਸਨੈਸ ਤੇ ਨਸ਼ਿਆਂ ਵਾਲਿਆਂ ਨੂੰ ਘੱਟ ਦੇਈਏ।
ਜੀ, ਤੇ ਇਹਦੇ ਬਾਰੇ ਜਦੋਂ ਤੁਸੀਂ ਕੰਪੇਨ ਕਰ ਰਹੇ ਹੋ, ਜਦੋਂ ਤੁਸੀਂ ਲੋਕਾਂ ਦੇ ਵਿੱਚ ਜਾ ਰਹੇ ਹੋ, ਤਾਂ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਹੈ, ਖਾਸ ਕਰਕੇ Punjabi ਭਾਈਚਾਰੇ ਦਾ ਜਾਂ ਦੂਜੇ ਜਿਹੜੇ ਛੋਟੇ ਕਾਰੋਬਾਰੀ ਨੇ ਉਹਨਾਂ ਦਾ?
ਹਾਂਜੀ, ਉਹਨਾਂ ਦਾ ਐਕਚੁਅਲੀ ਬਹੁਤ ਵਧੀਆ ਰਿਸਪਾਂਸ ਹੋਇਆ ਸਾਨੂੰ, ਬਹੁਤ ਜ਼ਿਆਦਾ ਸਪੋਰਟ ਮਿਲੀ ਆ ਸਾਨੂੰ।
ਹੂੰ, ਹੂੰ।
ਨੰਬਰ 1 ਤਾਂ ਆਫ ਕੋਰਸ ਆਪਣੀ Punjabi ਕਮਿਊਨਿਟੀ ਦੇ ਵਿੱਚ ਬਹੁਤ ਸਪੋਰਟ ਹੋਈ ਹੈ, ਕਿਉਂਕਿ ਉਹ ਚਾਹੁੰਦੇ ਆ ਵੀ ਚੇਂਜ ਹੋਵੇ। ਹੁਣ ਆਪਣੇ 8 ਸਾਲ ਦੇ ਵਿੱਚ ਮੈਂ ਜਿਹੜੇ ਇਹਦੇ ਅਗੇਂਸਟ ਖੜੇ ਆ, ਉਹ ਵੀ Punjabi ਆ, ਤੇ ਉਹ ਸਾਨੂੰ ਬਹੁਤ ਬੁਲਿੰਗ ਅਤੇ ਇੰਟੀਮੀਡੇਸ਼ਨ ਕੀਤੀ ਸੀ। ਸਾਡੇ ਮਮ ਨੂੰ ਵੀ ਆ ਕੇ ਕਿਹਾ ਸੀ, ਮੈਂ ਆਪਾਂ ਇੰਡੀਆ ਦੇ ਵਿੱਚ ਹੁੰਦੇ ਆ, ਵੀ ਤੁਸੀਂ ਆਪਦੀ ਕੁੜੀ ਨੂੰ ਕਹੋ ਵੀ ਨਾ ਖੜੀ ਹੋਵੇ ਇਲੈਕਸ਼ਨਸ ਦੇ ਵਿੱਚ ਸਾਡੇ ਅਗੇਂਸਟ। ਸੋ ਇਹ ਚੀਜ਼ਾਂ ਡੈਮੋਕ੍ਰੇਸੀ।
ਅੱਛਾ, Punjabi ਭਾਈਚਾਰੇ ਦੇ ਨੇ ਉਹ ਵੀ, ਤੇ ਉਹ ਰੋਕ ਰਹੇ ਨੇ ਤੁਹਾਨੂੰ ਵੀ ਨਾ ਤੁਸੀਂ ਇਸ ਤਰ੍ਹਾਂ।
ਹਾਂਜੀ। ਹਾਂਜੀ।
ਕਮਾਲ ਦੀ ਗੱਲ ਆ ਜੀ।
ਹਾਂਜੀ, ਸੋ ਇਹ ਅਸੀਂ ਚਾਹੁੰਦੇ ਹਾਂ ਵੀ ਆਪਾਂ ਅਮਰੀਕਾ ਦੇ ਵਿੱਚ ਆ, ਇੱਥੇ ਡੈਮੋਕ੍ਰੇਸੀ ਆ, ਆਪਣੇ ਫੇਅਰ ਇਲੈਕਸ਼ਨਸ ਆ, ਇਹਨਾਂ ਕੋਲ ਵੀ ਬੈਸਟ ਆਈਡੀਆਜ਼ ਹੈਗੇ ਆ, ਬੈਸਟ ਚੀਜ਼ਾਂ ਹੈਗੀਆਂ, ਉਹਨਾਂ ਨੂੰ ਡਿਬੇਟ ਕਰੋ ਤੇ ਗਾਂਹ ਆਪਦੀ ਸੁਸਾਇਟੀ ਨੂੰ ਪੇਸ਼ ਕਰੋ, ਫਿਰ ਉਹ ਆਪੇ ਵੋਟਰਸ ਡਿਸਾਈਡ ਕਰਨਗੇ ਵੀ ਕਿਹੜੀ ਬੈਸਟ ਚੀਜ਼ ਆ ਕਰਨ ਦੀ, ਹੈ ਨਾ?
ਹੂੰ। ਹੂੰ, ਹੂੰ। ਹੂੰ। ਜੀ, ਜੀ।
ਹਾਂਜੀ, ਸੋ ਜਿਹੜੀ ਬੁਲਿੰਗ ਤੇ ਇੰਟੀਮੀਡੇਸ਼ਨ ਹੋ ਰਹੀ ਆ ਗਾਂਹ, ਉਹਨਾਂ ਨੇ ਮੇਰੇ ਬਾਰੇ ਰੂਮਰਸ ਲਾਏ ਹੋਏ ਆ ਵੀ ਅਸੀਂ ਹੈਗੇ ਆ ਸਿੱਖ ਧਰਮ ਦੇ ਨਹੀਂ ਹੈਗੇ ਤੇ ਇਹੋ ਜਿਹੀਆਂ ਚੀਜ਼ਾਂ, ਇਹ ਵੀ ਆਲਸੋ ਬਹੁਤ ਗਲਤ ਹੈਗੀਆਂ, ਕਿਉਂਕਿ ਸਾਡੇ ਫਾਦਰ ਲੇਟ ਜਸਵਿੰਦਰ ਸਿੰਘ ਗਰੇਵਾਲ, ਉਹ ਇੱਥੇ ਰੈਂਟਨ ਦੇ ਪ੍ਰਧਾਨ ਵੀ ਰਹੇ ਸੀ ਗੁਰਦੁਆਰੇ ਦੇ ਵਿੱਚ, ਤੇ ਡੈਡ ਨੇ ਬਹੁਤ ਜ਼ਿਆਦਾ ਸੇਵਾ ਕੀਤੀ ਸੀ।
ਬਿਲਕੁਲ। ਹੂੰ, ਹੂੰ। ਹੂੰ। ਜੀ, ਜੀ।
ਦੋਨੇ ਮੇਰੇ ਪੇਰੈਂਟਸ ਬੋਇੰਗ ਤੇ ਇੰਜੀਨੀਅਰਸ ਹੈਗੇ ਆ, 30 ਸਾਲ ਹੋ ਗਏ ਸੀ ਉਹਨਾਂ ਨੂੰ ਕੰਮ ਕਰਦਿਆਂ ਨੂੰ ਬੋਇੰਗ ਦੇ ਵਿੱਚ, ਇੱਥੇ ਬਹੁਤ ਚਿਰ ਹੋ ਗਿਆ ਆਇਆਂ ਨੂੰ।
ਹੂੰ, ਹੂੰ।
ਤੇ ਆਪਣੀ ਕਮਿਊਨਿਟੀ ਦੇ ਵਿੱਚ ਉਹਨਾਂ ਦੇ ਗੋਲ ਸੀ ਵੀ ਪਹਿਲਾਂ ਆਪਣੀ ਕਮਿਊਨਿਟੀ ਨੂੰ ਵਾਪਸ ਦੇਈਏ ਅਸੀਂ ਇੱਥੇ ਆ ਕੇ, ਤੇ ਸੈੱਟ ਕਰਨਾ ਸੀ ਲੋਕਾਂ ਨੂੰ, ਐਸਟੈਬਲਿਸ਼ ਕਰਨਾ ਸੀ ਲੋਕਾਂ ਨੂੰ। ਉਹਨਾਂ ਨੇ ਬਹੁਤ ਮਦਦ ਕੀਤੀ, ਤਾਂ ਹੀ ਮੇਰਾ ਦਿਲ ਚਾਹੁੰਦਾ ਸੀ ਵੀ ਮੈਂ ਵੀ ਆਪਦੇ ਫਾਦਰ ਦੇ ਫੁੱਟਸਟੈਪਸ ਦੇ ਵਿੱਚ ਫਾਲੋ ਕਰਕੇ ਆਪਣੀ ਕਮਿਊਨਿਟੀ ਨੂੰ ਗਾਂਹ ਲੈ ਕੇ ਜਾਵਾਂ।
ਜੀ, ਜੀ। ਅੱਛਾ, ਇੱਕ ਤੁਸੀਂ ਬੱਚਿਆਂ ਦੀ ਐਜੂਕੇਸ਼ਨ ਦਾ ਮੁੱਦਾ ਵੀ ਚੁੱਕਿਆ। ਬੱਚਿਆਂ ਦੀ ਐਜੂਕੇਸ਼ਨ ਦੇ ਵਿੱਚ ਕੀ ਨਿਘਾਰ ਆਏ ਨੇ, ਕੀ ਉਹਦੇ ਵਿੱਚ ਖਾਮੀਆਂ ਨੇ, ਕਮੀਆਂ ਨੇ, ਜਿਨ੍ਹਾਂ ਨੂੰ ਤੁਸੀਂ ਦੂਰ ਕਰੋਗੇ?
ਹਾਂਜੀ, ਇਹ ਨੰਬਰ 1 ਚੀਜ਼ ਹੈਗੀ ਆ ਵੀ ਆਪਣੇ ਬੱਚਿਆਂ ਦੀ ਐਜੂਕੇਸ਼ਨ। ਇੱਥੇ Kent ਦੇ ਵਿੱਚ ਸਕੂਲ ਡਿਸਟ੍ਰਿਕਟਸ ਦੇ ਵਿੱਚ ਉਹ ਗਲਤ ਚੀਜ਼ਾਂ ਸਿਖਾ ਰਹੇ ਆ ਆਪਣੇ ਬੱਚਿਆਂ ਨੂੰ। ਇੱਕ ਉਹ ਛੋਟੇ ਹੁੰਦਿਆਂ ਤੋਂ ਹੀ ਸ਼ੁਰੂ ਕਰਨ ਲੱਗ ਜਾਂਦੇ ਆ, ਤੇ ਛੋਟੇ ਹੁੰਦਿਆਂ ਤੋਂ ਹੀ ਜਿਹੜੀ ਜੈਂਡਰ ਚੇਂਜ ਕਰਨ ਦੀ ਗੱਲ ਹੈਗੀ ਆ, ਉਹਨਾਂ ਨੇ ਬੱਚਿਆਂ ਨੂੰ ਸਿਖਾਉਣ ਲਾਤੀ ਆ।
ਹੂੰ, ਹੂੰ।
ਤੇ ਇਹ ਆਪਾਂ ਚਾਹੁੰਦੇ ਨਹੀਂ ਹੈਗੇ ਵੀ ਆਪਣੇ ਬੱਚੇ, ਇਹਨਾਂ ਨੇ ਤਾਂ ਆਪਣੇ ਧਰਮ ਦੇ ਨਾਲ ਨਹੀਂ ਇਹ ਸਹਿਮਤ ਹੈਗੀ ਗੱਲ, ਤੇ ਇਹਨਾਂ ਨੇ ਵੈਸੇ ਵੀ ਆਪਣੇ ਈਵਨ ਗੋਰੇ ਹੋਰ ਸਾਰੇ ਦੂਜੇ ਧਰਮਾਂ ਦੇ ਲੋਕ ਵੀ ਕਹਿੰਦੇ ਵੀ ਆਪਾਂ ਨੂੰ ਬੱਚਿਆਂ ਨੂੰ ਇਹ ਗਲਤ ਚੀਜ਼ ਆ, ਇਹ ਸਿਖਾਉਂਦੇ ਆ ਆਪਾਂ।
ਹੂੰ, ਹੂੰ। ਜੀ ਜੀ
ਸੋ ਇਹ ਪ੍ਰੋਬਲਮ ਹੈਗੀ ਹੈ Kent ਦੇ ਵਿੱਚ ਸਪੈਸ਼ਲੀ, ਕਿਉਂਕਿ ਸਾਡਾ ਸ਼ਹਿਰ ਪੈਂਦਾ ਹੈ ਕਿੰਗ ਕਾਉਂਟੀ ਦੇ ਵਿੱਚ। ਕਿੰਗ ਕਾਉਂਟੀ ਹੈਗੀ ਆ ਬਹੁਤ ਜ਼ਿਆਦਾ ਡੈਮੋਕ੍ਰੈਟ ਏਰੀਆ ਹੈਗਾ ਹੈ ਤੇ ਇੱਥੇ ਉਹ ਜ਼ਿਆਦਾ ਇਹ ਚੀਜ਼ਾਂ ਕਰਦੇ ਆ।
ਠੀਕ ਹੈ।
ਸੋ ਪਰ ਜਿਹੜੀਆਂ ਸਿਟੀਜ਼ ਹੈਗੀਆਂ, ਬੈਲਵਿਊ ਇੱਥੇ ਹੈਗੀ ਆ ਇੱਕ, ਨਿਊ ਕੈਸਲ, ਇਹੋ ਜਿਹੀਆਂ ਸਿਟੀਜ਼ ਦੇ ਵਿੱਚ ਉਹਨਾਂ ਦੇ ਟੈਸਟ ਸਕੋਰਸ ਬੱਚਿਆਂ ਦੇ ਇੱਥੇ Kent ਸਕੂਲਸ ਦੇ ਨਾਲੋਂ ਬਹੁਤ ਜ਼ਿਆਦਾ ਹਾਈ ਹੈਗੀ ਆ, ਕਿਉਂਕਿ ਉਹ ਸਕੂਲਾਂ ਦੇ ਵਿੱਚ ਉਹ ਪੜ੍ਹਾਉਂਦੇ ਆ, ਫਾਈਨੈਂਸਿਸ ਬਾਰੇ ਪੜ੍ਹਾਉਂਦੇ ਆ, AI technology ਬਾਰੇ ਪੜ੍ਹਾਉਂਦੇ ਆ, ਕੰਪਿਊਟਰ ਸਾਇੰਸ ਬਾਰੇ ਪੜ੍ਹਾਉਂਦੇ ਆ।
ਹੂੰ, ਹੂੰ। ਹੂੰ, ਹੂੰ।
ਪਰ ਸਾਡੇ Kent ਸਕੂਲਾਂ ਦੇ ਵਿੱਚ, ਜਿੱਥੇ ਸਾਰਿਆਂ ਤੋਂ ਜ਼ਿਆਦਾ Punjabi ਪਾਪੂਲੇਸ਼ਨ ਹੈਗੀ ਆ ਸਾਊਥ ਕਿੰਗ ਕਾਉਂਟੀ ਦੇ ਵਿੱਚ, ਇੱਥੇ ਉਹ ਸਿਖਾਉਂਦੇ ਆ ਜੈਂਡਰ ਚੇਂਜਸ ਦੀ ਗੱਲ, ਰੇਸ ਥਿਊਰੀਜ਼ ਸਿਖਾਉਂਦੇ ਆ, ਇਹੋ ਜਿਹੀਆਂ ਚੀਜ਼ਾਂ।
ਹੂੰ, ਹੂੰ। ਹੂੰ।
ਸੋ ਤਾਂ ਹੀ ਆਪਣੇ ਬੱਚੇ ਫਿਰ ਪਿੱਛੇ ਰਹਿ ਜਾਂਦੇ ਆ ਟੈਸਟ ਸਕੋਰਸ ਦੇ ਵਿੱਚ। ਜਿਹੜੇ ਉਹ ਦੂਜੇ ਸਿਟੀਜ਼ ਦੇ ਵਿੱਚੋਂ ਬੱਚੇ ਹੈਗੇ ਆ, ਉਹਨਾਂ ਦੇ ਟੈਸਟ ਸਕੋਰਸ ਜ਼ਿਆਦਾ ਹਾਈ ਆ, ਫਿਰ ਗਾਂਹ ਉਹਨਾਂ ਦੇ ਕਾਲਜ ਦੇ ਵਿੱਚ ਐਡਮਿਸ਼ਨ ਵੀ ਜ਼ਿਆਦਾ ਉਹਨਾਂ ਨੂੰ ਐਕਸੈਪਟੈਂਸ ਮਿਲਦੀ ਆ, ਆਪਣੇ ਬੱਚਿਆਂ ਨੂੰ ਘੱਟ ਮਿਲਦੀ ਆ।
ਹੂੰ।
ਸੋ ਪਹਿਲਾਂ ਆਪਾਂ ਨੂੰ ਨਾਲੇ ਤਾਂ ਇਹ ਚੀਜ਼ਾਂ ਗਲਤ ਹੈਗੀਆਂ, ਪਰ ਆਲਸੋ ਆਪਣੇ ਬੱਚਿਆਂ ਨੂੰ ਇਹ ਪਿੱਛੇ ਰੱਖ ਰਹੀਆਂ। ਸੋ ਆਪਾਂ ਨੂੰ ਇਹ ਜ਼ਰੂਰ ਠੀਕ ਕਰਨੀਆਂ ਪੈਣੀਆਂ ਤੇ ਮੈਂ ਆਪਣੀ ਕਮਿਊਨਿਟੀ ਨੂੰ ਚਾਹੁੰਦੀ ਆ ਵੀ ਆਪਾਂ ਸਿਟੀ ਲੀਡਰਸ਼ਿਪ ਦੇ ਵਿੱਚ ਆ ਕੇ ਇਹ ਚੀਜ਼ਾਂ ਠੀਕ ਕਰੀਏ।
ਜੀ, ਤੇ Punjabi ਭਾਈਚਾਰੇ ਦੇ ਜਿਹੜੇ ਲੋਕ ਨੇ, ਜਿਹੜੇ ਜਿਵੇਂ ਤੁਸੀਂ ਕਿਹਾ ਬੱਚਿਆਂ ਦੇ ਮਾਮਲਿਆਂ ਦੇ ਵਿੱਚ, ਉਹ ਵੀ ਫਿਕਰਮੰਦ ਹੋਣਗੇ, ਉਹਨਾਂ ਦੇ ਵੀ ਇਸ ਦੇ ਬਾਰੇ ਕੰਸਰਨ ਹੋਣਗੇ ਕਿ ਬਈ ਸਾਡੇ ਜਵਾਕਾਂ ਦੀ ਜਿਹੜੀ ਐਜੂਕੇਸ਼ਨ ਆ, ਸਾਡੇ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਆ, ਉਹ ਠੀਕ, ਉਹਦਾ ਮਾਡਲ ਠੀਕ ਹੋਣਾ ਚਾਹੀਦਾ।
ਹਾਂਜੀ।
ਉਹਨਾਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਆ ਜਦੋਂ ਤੁਸੀਂ ਉਹਨਾਂ ਦੀ ਇਸ ਮੁੱਦੇ ਨੂੰ ਛੋਹਿਆ ਜਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ, ਤਾਂ ਕੀ ਉਹਨਾਂ ਦੇ ਕੋਈ ਸਵਾਲ ਸੀਗੇ ਜਾਂ ਉਹਨਾਂ ਨੇ ਕੋਈ ਹੁੰਗਾਰਾ ਭਰਿਆ ਤੁਹਾਨੂੰ ਕਿ ਅਸੀਂ ਹਾਂ ਤੁਹਾਨੂੰ ਚੁਣਾਂਗੇ, ਤੁਹਾਨੂੰ ਭੇਜਾਂਗੇ?
ਹਾਂਜੀ, ਸਾਨੂੰ ਇਸ ਕਰਕੇ ਅਸੀਂ ਐਕਚੁਅਲੀ ਸਕੂਲ ਡਿਸਟ੍ਰਿਕਟ ਤੇ ਜਾ ਕੇ ਮੈਂ ਇਹਦੀ ਸਪੀਚ ਦੇ ਕੇ ਆਂਦੀ ਸੀ ਇਸ ਚੀਜ਼ ਬਾਰੇ ਤੇ ਉਹਨਾਂ ਨੂੰ ਕਿਹਾ ਸੀ ਵੀ ਇਹ ਚੀਜ਼ਾਂ ਨਹੀਂ ਸਿਖਾ ਸਕਦੇ ਆਪਾਂ ਤੇ ਫਰੀਡਮ ਆਫ ਸਪੀਚ ਆਪਣੀ, ਹਾਂਜੀ, ਪ੍ਰੋਟੈਕਟ ਕਰਨੀ ਚਾਹੀਦੀ ਆ, ਪਰ ਆਪਾਂ ਨੂੰ ਆਲਸੋ ਫਰੀਡਮ ਆਫ ਸਪੀਚ ਉਹ ਉਦੋਂ ਹੀ ਪ੍ਰੋਟੈਕਟ ਕਰਨੀ ਚਾਹੁੰਦੇ ਆ ਜਦੋਂ ਆਪਣੀਆਂ ਕੋਈ ਕੰਜ਼ਰਵੇਟਿਵ ਵੈਲਿਊਜ਼ ਦੀ ਗੱਲ ਨਾ ਹੋਵੇ। ਸੋ ਇਹ ਆਪਾਂ ਨੂੰ ਹੋਣਾ ਚਾਹੀਦਾ।
ਹੂੰ, ਹੂੰ।
ਜੇ ਤੁਸੀਂ ਇਹ ਗੱਲਾਂ ਸਿਖਾਉਣੀਆਂ ਚਾਹੁੰਦੇ ਆ ਜਾਂ ਕਰਨੀਆਂ ਚਾਹੁੰਦੇ ਆ, ਤਾਂ ਆਪਾਂ ਗੋਡ ਦੀ ਗੱਲ ਕਾਹਲੀ ਨਹੀਂ ਕਰਦੇ ਹੈਗੇ, ਆਪਾਂ ਆਪਣੀ ਬਲੀਫਸ ਬਾਰੇ ਨਹੀਂ ਗੱਲ ਕਰ ਸਕਦੇ ਹੈਗੇ, ਜਾਂ ਕੋਈ ਆਪਾਂ ਜੇ ਤੁਸੀਂ ਕਹਿੰਦੇ ਆ ਵੀ ਮੁੰਡੇ ਕੁੜੀਆਂ ਹੋ ਸਕਦੇ ਆ, ਤਾਂ ਆਪਾਂ ਕਹਿੰਦੇ ਆ ਵੀ ਨਹੀਂ, ਮੁੰਡੇ ਕੁੜੀਆਂ ਦੇ ਲਾਕਰ ਰੂਮਸ 'ਚ ਨਹੀਂ ਆ ਸਕਦੇ, ਆਪਣੀਆਂ ਕੁੜੀਆਂ ਨੂੰ ਇਹ ਥ੍ਰੈਟ ਹੁੰਦਾ ਹੈ, ਮੁੰਡੇ ਆਪਣੇ ਕੁੜੀਆਂ ਦੀਆਂ ਸਪੋਰਟਸ ਦੇ ਵਿੱਚ ਨਹੀਂ ਖੇਡ ਸਕਦੇ ਹੈਗੇ।
ਹੂੰ। ਹੂੰ। ਹੂੰ, ਹੂੰ।
ਸੋ ਉਦੋਂ ਉਹ ਕਹਿੰਦੇ ਆ ਵੀ ਤੁਸੀਂ ਇਹ ਗੱਲ ਕਹਿ ਨਹੀਂ ਸਕਦੇ ਹੁੰਦੇ, ਫਿਰ ਫਰੀਡਮ ਆਫ ਸਪੀਚ ਨੂੰ ਕੀ ਹੋ ਗਿਆ ਫਿਰ?
ਹੂੰ, ਹੂੰ, ਹੂੰ। ਹੂੰ।
ਸੋ ਅਸੀਂ ਇੱਥੇ ਸਕੂਲ ਡਿਸਟ੍ਰਿਕਟ ਤੇ ਜਾ ਕੇ ਇਹਨਾਂ ਨੂੰ ਦਿੱਤੀ ਸੀ ਸਪੀਚ ਤੇ ਉਹ ਟਵਿੱਟਰ ਤੇ ਐਕਸ ਦੇ ਉੱਤੇ actually almost half a million views ਸਾਨੂੰ ਮਿਲੇ ਸੀ ਉਹਦੇ ਤੇ, ਤੇ ਆਲਸੋ ਬਹੁਤ ਜ਼ਿਆਦਾ ਲੋਕਾਂ ਨੂੰ ਸਪੋਰਟ ਕੀਤੀ ਸੀ ਮੇਰੀ, ਤੇ ਉਹਨਾਂ ਤਾਂ ਹੀ ਮੈਨੂੰ ਇਸ ਇਲੈਕਸ਼ਨ ਦੇ ਵਿੱਚ ਜ਼ਿਆਦਾ ਪਪੂਲੈਰਿਟੀ ਗੇਨ ਹੋਈ ਹੈ, ਕਿਉਂਕਿ ਦੂਜੀ ਸਾਈਡ ਇਹ ਚੀਜ਼ਾਂ ਕਹਿ ਨਹੀਂ ਸਕਦੇ ਹੈਗੇ, ਕਿਉਂਕਿ ਉਹ ਪਾਰਟੀ ਦੇ ਨਾਲ ਬੰਨੇ ਹੋਏ ਆ।
ਹੂੰ। ਹੂੰ, ਹੂੰ।
ਅਸੀਂ ਕੋਈ ਪਾਰਟੀ ਦੇ ਨਾਲ ਨਹੀਂ ਬੰਨੇ ਹੋਏ, ਅਸੀਂ ਬਸ ਆਪਣੀ ਕਮਿਊਨਿਟੀ ਦੇ ਨਾਲ ਬੰਨੇ ਹੋਏ ਆ ਤੇ ਅਸੀਂ ਚਾਹੁੰਦੇ ਆ ਵੀ ਆਪਣੀ ਇੰਡੀਪੈਂਡੈਂਟਲੀ ਤੇ ਓਨੈਸਟਲੀ ਆਪਣੀਆਂ ਇੱਛਾ ਤੇ ਆਪਣੀ ਆਵਾਜ਼ ਪੂਰੀ ਆਪਣੀ ਕਮਿਊਨਿਟੀ ਦੀ ਜਾਵੇ ਬਾਹਰ। ਤੇ ਸੋ ਇਸ ਕਰਕੇ ਮੈਨੂੰ ਬਹੁਤ ਸਪੋਰਟ ਮਿਲੀ ਆਪਣੇ ਆਫ ਕੋਰਸ ਪੰਜਾਬੀਆਂ ਤੋਂ, ਕਿਉਂਕਿ ਆਪਾਂ ਮੋਸਟਲੀ 90% ਪੰਜਾਬੀਜ਼, 99% ਪੰਜਾਬੀਜ਼ ਇਸ ਚੀਜ਼ ਨਾਲ ਸਹਿਮਤ ਹੈਗੇ ਆ, ਪਰ ਆਲਸੋ ਗੋਰਿਆਂ ਤੋਂ ਵੀ, ਜਿਹੜੇ ਕੰਸਰਵੇਟਿਵਸ ਹੈਗੇ ਆ, ਜਿਹੜੇ ਮਸਲਿਮਸ ਹੈਗੇ ਆ, ਕ੍ਰਿਸਚੀਅਨਸ ਹੈਗੇ ਆ, ਇਹਨਾਂ ਤੋਂ ਵੀ ਬਹੁਤ ਜ਼ਿਆਦਾ ਸਪੋਰਟ ਆਈ ਹੈ ਸਾਨੂੰ। ਉਹ ਕਹਿੰਦੇ ਵੀ ਹੋਰ ਕੋਈ ਇਹ ਚੀਜ਼ ਨਹੀਂ ਕਹਿੰਦੇ ਹੈਗੇ, ਕੱਲੇ ਨੀਤ ਗਰੇਵਾਲ ਕਹਿੰਦੀ ਹੈ। ਸੋ ਇਸ ਕਰਕੇ ਅਸੀਂ ਪੁੱਛਦੇ ਸੀ ਸਾਰਿਆਂ ਦੀ ਵੋਟ ਲਈ ਐਂਡ ਸਪੋਰਟ ਲਈ ਤੇ ਅਸੀਂ ਆਪਦਾ ਮੈਸੇਜ ਸਾਰਿਆਂ ਨੂੰ ਪਹੁੰਚਾਇਆ। ਸੋ ਇਸ ਕਰਕੇ ਆਲਸੋ ਜਿਹੜੀ ਮੇਰੀ ਅਪੋਨੈਂਟ ਹੈਗੀ ਆ, ਉਹ 8 ਸਾਲ ਆਫਿਸ ਦੇ ਵਿੱਚ ਰਹੀ ਆ। 8 ਸਾਲਾਂ ਦੇ, ਪਿਛਲੇ 8 ਸਾਲਾਂ ਦੇ ਵਿੱਚ ਨਾਲੇ ਤਾਂ ਕ੍ਰਾਈਮ ਵਧੀ ਜਾਂਦੀ ਆ, ਨਾਲੇ ਆਹ ਜਿਹੜੀਆਂ ਜੈਂਡਰ ਚੇਂਜ ਦੀਆਂ ਚੀਜ਼ਾਂ ਹੋਰ ਹੋਰ ਨਾਰਮਲਾਈਜ਼ ਹੋਈ ਜਾਂਦੀਆਂ ਹੈ ਛੋਟੇ ਛੋਟੇ ਬੱਚਿਆਂ ਨੂੰ। ਤੇ ਨੈਕਸਟ ਚੀਜ਼ ਹੈਗੀ ਆ, ਜਿਹੜੇ ਆਪਣੇ ਬਿਜ਼ਨੈਸਸ ਆ, ਇੱਥੋਂ Kent ਨੂੰ ਛੱਡ ਕੇ ਹੋਰ ਸਿਟੀਜ਼ ਦੇ ਵਿੱਚ ਜਾ ਰਹੇ ਆ, ਕਿਉਂਕਿ ਇੱਥੇ ਮਾਹੌਲ ਵਧੀਆ ਨਹੀਂ ਹੈਗਾ ਬਿਜ਼ਨੈਸਸ ਲਈ। ਸੋ 8 ਸਾਲ ਹੋ ਗਿਆ ਤੁਹਾਨੂੰ, ਤੁਸੀਂ ਕਮਿਊਨਿਟੀ ਲਈ ਕੁਛ ਕੀਤਾ ਨਹੀਂ ਹੈਗਾ। ਆਪਾਂ ਨੂੰ ਜ਼ਿਆਦਾ ਹੁਣ ਚੇਂਜ ਚਾਹੀਦੀ ਆ। ਇਹ ਕੋਈ ਪਰਸਨਲ ਅਟੈਕ ਨਹੀਂ ਸੀ ਹੈਗਾ ਉਹਦੇ ਤੇ, ਪਰ ਹੁਣ ਉਹਨਾਂ ਨੇ ਜਦੋਂ ਸਾਡੀ ਫੈਮਿਲੀ ਨੂੰ ਵੀ ਇਨਵੋਲਵ ਕੀਤਾ ਹੋਇਆ ਗਾਂਹ, ਸਾਨੂੰ ਡਿਬੇਟ ਦੇ ਬਾਹਰ ਅਸੀਂ ਉਹਨਾਂ ਨੂੰ ਫੇਅਰਲੀ ਡਿਬੇਟ ਕੀਤੀ ਸੀ, ਆਪਦੇ ਵਿਚਾਰ ਸਾਂਝੇ ਜਿਹੜੇ ਅਸੀਂ ਚਾਹੁੰਦੇ ਸੀ ਦੂਜੀ ਕਮਿਊਨਿਟੀ ਨੂੰ ਸੁਣਨ ਲਈ। ਉਸ ਤੋਂ ਬਾਅਦ ਉਹਨਾਂ ਨੇ ਬਾਹਰ ਜਾ ਕੇ ਸਾਡੇ ਬਾਰੇ ਸਾਨੂੰ ਗਾਲਾਂ ਵੀ ਕੱਢੀਆਂ ਸੀ। ਅਸੀਂ ਵੀਡੀਓ ਰਿਕਾਰਡ ਕੀਤੀ ਆ, ਉਹਦੇ ਤੇ ਆਲਮੋਸਟ 400,000 ਵਿਊਜ਼ ਹੈਗੇ ਸੀ ਫੇਸਬੁੱਕ ਤੇ ਉੱਤੇ, ਵੀ ਉਹਨਾਂ ਦਾ ਬਿਹੇਵੀਅਰ, ਆਪਣੀ ਪੰਜਾਬੀ ਕਮਿਊਨਿਟੀ ਨੂੰ ਇਹੋ ਜਿਹਾ ਬਿਹੇਵੀਅਰ ਨਹੀਂ ਰਿਪਰੈਜ਼ੈਂਟ ਕਰਨ ਦੀ ਲੋੜ ਹੈਗੀ।
ਜੀ ਬਿਲਕੁਲ। ਤੇ ਹੋਰ Punjabi ਭਾਈਚਾਰੇ ਦੇ ਜਾਂ ਹੋਰ ਜਿਹੜੇ ਜਿਵੇਂ ਸਕੂਲ ਡਿਸਟ੍ਰਿਕਟ ਦੀ ਤੁਸੀਂ ਗੱਲ ਕੀਤੀ ਹੈ ਜਾਂ ਕ੍ਰਾਈਮ ਦੀ ਗੱਲ ਕੀਤੀ ਹੈ ਜਾਂ ਪੁਲਿਸ ਸੁਧਾਰਾਂ ਦੀ ਗੱਲ ਕੀਤੀ ਆ, ਹੋਮਲੈਸਨੈਸ ਦੀ ਗੱਲ ਕੀਤੀ ਹੈ, ਡਰੱਗਸ ਦੀ ਗੱਲ ਕੀਤੀ ਆ, ਹੋਰ ਕਿਹੜੇ ਮੁੱਦੇ ਨੇ ਜਿਹੜੇ ਤੁਹਾਨੂੰ ਆ ਕੇ, ਚਲੋ ਇਹ ਤਾਂ ਕੀ ਪੁਆਇੰਟਸ ਹੋ ਗਏ ਤੁਹਾਡੀ ਇਲੈਕਸ਼ਨ ਦੇ, ਹੋਰ ਕਿਹੜੇ ਮੁੱਦੇ ਨੇ ਆਪਣੇ Punjabi ਭਾਈਚਾਰੇ ਦੇ ਜਾਂ ਹੋਰ ਕਾਰੋਬਾਰੀਆਂ ਦੇ ਜਿਹੜੇ ਤੁਹਾਡੇ ਕੋਲੇ ਆ ਕੇ ਦੱਸਦੇ ਨੇ?
ਹੋਰ ਆਪਾਂ ਨੂੰ ਇੱਕ Punjabi ਕਮਿਊਨਿਟੀ ਦੇ ਵਿੱਚ ਅਸੀਂ ਸੁਣਿਆ ਹੈਗਾ ਵੀ ਆਪਣੀ Punjabi ਕਮਿਊਨਿਟੀ ਨੂੰ ਇੱਥੇ ਕਮਿਊਨਿਟੀ ਸੈਂਟਰ ਚਾਹੀਦਾ ਹੈ Kent ਸਿਟੀ ਦੇ ਵਿੱਚ, ਕਿਉਂਕਿ ਇੱਥੇ ਆਪਣੀ ਪਾਪੂਲੇਸ਼ਨ ਬਹੁਤ ਹੈਗੀ ਹੈ Kent ਦੇ ਵਿੱਚ ਪੰਜਾਬੀਜ਼ ਦੀ। ਸਰਾਊਂਡਿੰਗ ਏਰੀਆਜ਼, ਫੈਡਰਲ ਵੇ, ਆਬਰਨ, ਹੋਰ ਸਿਟੀਜ਼, ਇਹਨਾਂ 'ਚ ਵੀ ਕਾਫੀ ਜ਼ਿਆਦਾ Punjabi ਹੈਗੇ ਆ। ਸੋ ਆਪਾਂ ਚਾਹੁੰਦੇ ਹਾਂ ਵੀ Kent ਦੇ ਵਿੱਚ ਪਹਿਲਾ Punjabi ਕਮਿਊਨਿਟੀ ਸੈਂਟਰ ਬਣਿਆ ਜਾਵੇ। ਉਹ ਲਈ ਅਸੀਂ ਸੁਣਿਆ ਹੈਗਾ ਵੀ ਆਪਣੇ, ਅਸੀਂ ਐਕਚੁਅਲੀ ਕੱਲ੍ਹ ਹੀ ਗੱਲ ਕਰਦੇ ਸੀ ਵੀ ਉੱਥੇ ਜੇ ਆਪਣੇ ਕੋਈ ਪੋਲੀਟੀਕਲ ਕੈਂਡੀਡੇਟ ਹੋਵੇ ਜਾਂ ਕੋਈ ਗਵਰਨਰ ਹੈ ਹੋਵੇ ਜਾਂ ਕੋਈ, ਅਸੀਂ ਉਹਨਾਂ ਨੂੰ ਉੱਥੇ ਆਪਣੀ ਕਮਿਊਨਿਟੀ ਵੱਲੋਂ ਹੋਸਟ ਕੀਤਾ ਜਾਵੇ। ਸੋ ਤੇ ਇਹ ਚੀਜ਼ਾਂ ਕਰਕੇ ਅਸੀਂ ਚਾਹੁੰਦੇ ਹਾਂ ਵੀ ਆਪਣਾ Punjabi ਕਮਿਊਨਿਟੀ ਸੈਂਟਰ ਹੋਵੇ। ਅਸੀਂ ਲੋਕਾਂ ਤੋਂ ਸੁਣਿਆ ਆਪਣੀ ਕਮਿਊਨਿਟੀ ਤੋਂ ਤੇ ਅਸੀਂ ਮੇਕ ਸ਼ੋਰ ਕਰਾਂਗੇ ਵੀ ਆਪਾਂ ਕਮਿਊਨਿਟੀ ਦੇ ਵਿੱਚ ਗੱਲ ਕਰੀਏ। ਇੱਕ ਹੋਰ ਚੀਜ਼ ਹੈਗੀ ਸੀ ਵੀ ਆਪਣੀ ਪਿਛਲੇ ਮੈਨੂੰ ਲੱਗਦਾ 10 ਕੁ ਸਾਲ ਹੋ ਗਿਆ ਜਾਂ ਥੋੜੇ ਕੁ ਘੱਟ ਹੋਣਗੇ, ਪਰ ਇੱਥੇ ਥੋੜੀ ਕੁ ਆਪਣੀ Punjabi ਕਮਿਊਨਿਟੀ ਨੂੰ ਫੀਲਡਸ ਦੇ ਵਿੱਚੋਂ ਬੈਨ ਕੀਤਾ ਗਿਆ ਸੀ।
ਤੇ ਅਸੀਂ ਚਾਹੁੰਦੇ ਹਾਂ ਵੀ ਉਹ ਪਾਰਕਸ ਆਪਾਂ ਨੂੰ ਫਿਰ ਖੁੱਲੇ ਜਾਣ, ਕਿਉਂਕਿ ਇੱਕ ਤਾਂ ਨੰਬਰ 1 ਚੀਜ਼ ਹੈਗੀ ਆ ਵੀ ਜਿਹੜੀ ਪਾਸਟ ਦੇ ਵਿੱਚ ਹੋ ਗਈ ਆ, ਚੀਜ਼ ਹੋ ਗਈ ਆ, ਪਰ ਹੁਣ ਆਪਾਂ ਗਾਂਹ ਤੋਂ ਆਈ ਲਾਈਫ ਟਾਈਮ ਲਈ ਬੈਨ ਨਹੀਂ ਕਰ ਸਕਦੇ ਹੈਗੇ ਆਪਣੀ ਕਮਿਊਨਿਟੀ ਨੂੰ। ਸੋ ਉਹ ਚੀਜ਼ਾਂ ਕਰਨੀਆਂ ਪੈਣੀਆਂ। ਨੈਕਸਟ ਚੀਜ਼ ਹੈਗੀ ਆ ਵੀ ਆਪਣੀ ਉਹ ਪਾਰਕਸ ਜਿਹੜੇ ਆ, ਉਹ ਪ੍ਰਾਈਵੇਟ ਪ੍ਰਾਪਰਟੀ ਨਹੀਂ ਹੈਗੇ, ਉਹ ਪਬਲਿਕ ਪ੍ਰਾਪਰਟੀ ਆ।
ਪਬਲਿਕ ਪ੍ਰਾਪਰਟੀ ਹੈ, ਸਹੀ, ਬਿਲਕੁਲ।
ਸੋ ਆਪਾਂ ਜਦੋਂ ਇੱਥੇ ਰਹਿੰਦੇ ਆ ਸਿਟੀ ਦੇ ਵਿੱਚ, ਆਪਾਂ ਟੈਕਸ ਪੇ ਕਰਦੇ ਆ, ਉਹ ਸਾਡੇ ਪਾਰਕਸ ਵੀ ਹੈਗੇ ਆ ਤੇ ਸਾਨੂੰ ਆਪਣਾ ਪੂਰਾ ਹੱਕ ਬਣਦਾ ਹੈ ਉਹ ਯੂਜ਼ ਕਰਨ ਲਈ।
ਹਾਂਜੀ ਬਿਲਕੁਲ, ਜੇ ਅਸੀਂ ਟੈਕਸ ਪੇ ਕਰ ਰਹੇ ਹਾਂ ਤਾਂ ਸਾਡਾ ਰਾਈਟ ਆ ਉਹਨੂੰ, ਹੱਕ ਆ ਸਾਡਾ ਉਹਨੂੰ ਯੂਜ਼ ਕਰਨ ਦਾ। ਸਾਡੀ ਵੀ ਉਹਦੇ ਵਿੱਚ ਇੱਕ ਤਰੀਕੇ ਨਾਲ ਹਿੱਸੇਦਾਰੀ ਆ, ਅਸੀਂ ਵੀ ਉਹਨਾਂ ਨੂੰ ਪਬਲਿਕ ਜਿੰਨੀਆਂ ਵੀ ਪਲੇਸਿਸ ਨੇ, ਨਾ ਸਿਰਫ ਪਾਰਕ, ਹੋਰ ਵੀ ਜਿਹੜੀਆਂ ਪਲੇਸਿਸ ਨੇ, ਹੋਰ ਵੀ ਜਿਹੜੀਆਂ ਥਾਵਾਂ ਨੇ, ਉਹਨਾਂ ਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਸੋ ਹਰਨੀਤ kaur ਗਰੇਵਾਲ ਜੀ, ਤੁਸੀਂ Punjabi USA ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਆਪਣੇ ਇਲੈਕਸ਼ਨ ਦੇ ਬਾਰੇ ਤੁਸੀਂ ਗੱਲਾਂ ਬਾਤਾਂ ਕੀਤੀਆਂ, ਧੰਨਵਾਦ ਜੀ, thank you ਬਹੁਤ ਬਹੁਤ।
Thank you, ਧੰਨਵਾਦ ਤੁਹਾਡਾ ਵੀ ਤੇ thank you Punjab Radio.
Punjabi radio USA ਜੀ, thank you.
Punjabi Radio, thank you.
ਜੀ ਜੀ।